ਹੈਲੋ ਦੋਸਤੋ, ਅੱਜ ਅਸੀਂ ਬਣਾਉਣ ਲੱਗੇ ਹਾਂ ਰਲਮੀ ਦਾਲ। ਰਲਮੀ ਦਾਲ ਬਣਾਉਣ ਲਈ ਮੈਂ ਲਿਆ ਰਾਜਮਾਂਹ, ਮਾਂਹ ਤੇ ਚਨੇ ਦੀ ਦਾਲ। ਰਾਜਮਾਂਹ ਨੂੰ 2 ਘੰਟੇ ਪਹਿਲਾਂ ਹੀ ਮੈਂ ਪਾਣੀ ਵਿੱਚ ਭਿਉਂ ਲਿਆ ਸੀ ਤੇ ਅੱਧੀ ਕੌਲੀ ਲਈ ਹੈ ਚਨਿਆਂ ਦੀ ਦਾਲ ਤੇ ਅੱਧੀ ਕੌਲੀ ਲਈ ਹੈ ਮਾਂਹਾਂ ਦੀ ਦਾਲ। ਇਹਨਾਂ ਤਿੰਨਾਂ ਨੂੰ ਚੰਗੀ ਤਰ੍ਹਾਂ ਪਾਣੀ 'ਚ ਧੋ ਕੇ ਕੁੱਕਰ ਦੇ ਵਿੱਚ ਪਾਣੀ ਪਾ ਕੇ ਤੇ ਗੈਸ ਉੱਪਰ ਉਬਾਲਣ ਲਈ ਰੱਖ ਦਿੰਦੇ ਹਾਂ। ਇਹ ਦੇਖੋ, ਗੈਸ ਦੇ ਉੱਪਰ ਅਸੀਂ ਪਾਣੀ ਪਾ ਕੇ ਕੁੱਕਰ ਰੱਖਤਾ ਤੇ ਇਹ ਵਾਲੀ ਦਾਲ ਨੂੰ ਅਸੀਂ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਦਾਲ ਨੂੰ ਮੈਂ ਤਾਲ ਲਿਆ ਤੇ ਹੁਣ ਪਾਣੀ 'ਚ ਚੰਗੀ ਤਰ੍ਹਾਂ ਧੋ ਕੇ ਤੇ ਕੁੱਕਰ ਦੇ ਵਿੱਚ ਪਾ ਦਾਂਗੇ। ਇਹਨੂੰ ਚਾਰ ਪੰਜ ਸੀਟੀਆਂ ਲਗਾਵਾਂਗੇ ਤੇ ਫਿਰ ਅਸੀਂ ਦਾਲ ਨੂੰ ਤੜਕਾ ਲਾਉਂਦੇ ਹਾਂ। ਪਾਣੀ ਸਾਡਾ ਰਿੱਝ ਗਿਆ, ਦਾਲ ਅਸੀਂ ਧੋ ਲਈ ਹੈ ਤੇ ਹੁਣ ਕੁੱਕਰ ਦੇ ਵਿੱਚ ਦਾਲ ਨੂੰ ਪਾ ਦੇਣਾ। ਦਾਲ ਵਿੱਚ ਅਸੀਂ ਪਾਵਾਂਗੇ ਚਾਰ ਪੰਜ ਹਰੀਆਂ ਮਿਰਚਾਂ। ਮਿਰਚਾਂ ਨੂੰ ਦੋ ਹਿੱਸਿਆਂ 'ਚ ਕੱਟ ਲਾਂਗੇ। ਚਾਰ ਪੰਜ ਲਸਣ ਦੀਆਂ ਕਲੀਆਂ ਤੇ ਇੱਕ ਛੋਟਾ ਟੁਕੜਾ ਅਦਰਕ ਦਾ, ਇਹਨੂੰ ਕੱਟ ਕੇ ਨਾਲ ਹੀ ਦਾਲ ਦੇ ਵਿੱਚ ਪਾ ਦਾਂਗੇ। 1 ਚਮਚ ਪਾਵਾਂਗੇ ਹਲਦੀ, 1 ਚਮਚ ਪਾਵਾਂਗੇ ਨਮਕ। ਥੋੜ੍ਹਾ ਜਿਹਾ ਪਾ ਦਾਂਗੇ ਤੇਲ। ਤੇਲ ਪਾਉਣ ਨਾਲ ਇਹ ਕਿ ਦਾਲ ਉਬਲਦੀ ਨਹੀਂ ਤੇ ਕੁੱਕਰ 'ਚੋਂ ਬਾਹਰ ਨਹੀਂ ਆਉਂਦੀ। ਹੁਣ ਅਸੀਂ ਕੁੱਕਰ ਨੂੰ ਬੰਦ ਕਰ ਦਿੰਦੇ ਹਾਂ ਤੇ ਪੰਜ ਸੀਟੀਆਂ ਲਗਵਾਵਾਂਗੇ। ਪੰਜ ਸੀਟੀਆਂ ਲਗਵਾਉਣ ਤੋਂ ਬਾਅਦ ਫਿਰ ਅਸੀਂ ਦਾਲ ਨੂੰ ਤੜਕਾ ਲਾਵਾਂਗੇ। ਦਾਲ ਨੂੰ ਤੜਕਾ ਲਾਉਣ ਲਈ ਅਸੀਂ ਲਿਆ ਦੋ ਪਿਆਜ਼, ਇੱਕ ਅਦਰਕ, ਇੱਕ ਲਸਣ ਦੀ ਗੰਢੀ। ਇਹਨਾਂ ਸਾਰਿਆਂ ਨੂੰ ਅਸੀਂ ਬਰੀਕ ਬਰੀਕ ਕੱਟ ਲੈਂਦੇ ਹਾਂ ਤੇ ਜਦੋਂ ਸਾਡੀ ਦਾਲ ਨੂੰ ਚਾਰ ਪੰਜ ਸੀਟੀਆਂ ਲੱਗ ਜਾਣਗੀਆਂ ਤੇ ਫਿਰ ਇਸ ਦਾ ਅਸੀਂ ਤੜਕਾ ਲਾਵਾਂਗੇ। ਤੜਕੇ ਲਈ ਅਸੀਂ ਪਿਆਜ਼, ਅਦਰਕ ਤੇ ਲਸਣ ਨੂੰ ਕੱਟ ਲਿਆ ਆ ਤੇ ਗੈਸ ਉੱਪਰ ਅਸੀਂ ਕੜਾਹੀ ਰੱਖਤੀ ਆ। ਇੱਕ ਕੜਛੀ ਅਸੀਂ ਤੇਲ ਪਾਇਆ, ਅੱਧਾ ਚਮਚ ਪਾਵਾਂਗੇ ਜੀਰਾ, ਦੋ ਸਾਬਤ ਲਾਲ ਮਿਰਚਾਂ। ਜੀਰਾ ਸਾਡਾ ਭੁੱਜ ਗਿਆ, ਹੁਣ ਇਹਦੇ 'ਚ ਪਾਵਾਂਗੇ ਕੱਟਿਆ ਹੋਇਆ ਲਸਣ, ਪਿਆਜ਼, ਅਦਰਕ। ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਦੇਖੋ ਦਾਲ ਸਾਡੀ ਕਿੰਨੀ ਵਧੀਆ ਬਣ ਗਈ ਹੈ। ਪਿਆਜ਼ ਨੂੰ ਵਿੱਚ ਵਿੱਚ ਅਸੀਂ ਹਿਲਾਉਂਦੇ ਰਵਾਂਗੇ। ਜੇ ਅਸੀਂ ਇਸ ਨੂੰ ਹਿਲਾਵਾਂਗੇ ਨਹੀਂ ਤੇ ਇਹ ਸਾਡਾ ਨਾਲ ਲੱਗ ਜਾਏਗਾ।
ਇਹਦੇ 'ਚ ਪਾਵਾਂਗੇ 1 ਚਮਚ ਕਸਤੂਰੀ ਮੇਥੀ, ਦੇਗੀ ਮਿਰਚ, ਸੁੱਕਾ ਧਨੀਆ, ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਪਾਣੀ ਨਾਲ ਇਹ ਹੈ ਕਿ ਮਸਾਲੇ ਚੰਗੀ ਤਰ੍ਹਾਂ ਘੁਲ ਜਾਣਗੇ। ਥੋੜ੍ਹੀ ਜਿਹੀ ਪਾ ਦਾਂਗੇ ਹਿੰਗ। ਹਿੰਗ ਪਾਉਣ ਨਾਲ ਦਾਲ ਖਾਣ ਵਿੱਚ ਸਵਾਦ ਲੱਗਦੀ ਹੈ ਤੇ ਨਾਲ ਹੀ ਪਚ ਜਾਂਦੀ ਹੈ। ਤੜਕਾ ਸਾਡਾ ਭੁੱਜ ਗਿਆ, ਹੁਣ ਉਹਦੇ 'ਚ ਪਾਵਾਂਗੇ ਇੱਕ ਗਲਾਸ ਪਾਣੀ। ਪਾਣੀ ਮੈਂ ਤਾਂ ਪਾਇਆ ਕਿਉਂਕਿ ਦਾਲ ਸਾਡੀ ਸੰਘਣੀ ਸੀ ਤੇ ਦਾਲ ਅਸੀਂ ਪਤਲੀ ਰੱਖਣੀ ਹੈ, ਇਸ ਕਰਕੇ ਮੈਂ ਇੱਕ ਗਲਾਸੀ ਪਾਣੀ ਪਾਈ ਹੈ। ਜੇ ਦਾਲ ਤੁਹਾਡੀ ਸੰਘਣੀ ਨਹੀਂ ਹੈਗੀ, ਜਿੱਦਾਂ ਦੀ ਤੁਸੀਂ ਖਾਣਾ ਚਾਹੁੰਦੇ ਹੋ ਉੱਦਾਂ ਹੀ ਬਣਾ ਸਕਦੇ ਹੋ। ਮੈਂ ਦਾਲ ਪਤਲੀ ਰੱਖਣੀ ਹੈ ਤੇ ਇਸ ਕਰਕੇ ਮੈਂ ਇੱਕ ਗਲਾਸ ਪਾਣੀ ਪਾਇਆ ਇਹਦੇ ਵਿੱਚ। ਜੇ ਤੁਸੀਂ ਦਾਲ ਨੂੰ ਫੁਲਕਿਆਂ ਨਾਲ ਖਾਣਾ ਤਾਂ ਤੁਸੀਂ ਦਾਲ ਨੂੰ ਸੰਘਣੀ ਰੱਖ ਸਕਦੇ ਹੋ, ਤੇ ਜੇ ਤੁਸੀਂ ਚੌਲਾਂ ਨਾਲ ਖਾਣਾ ਤਾਂ ਚੌਲਾਂ ਨਾਲ ਦਾਲ ਪਤਲੀ ਹੀ ਚੰਗੀ ਲੱਗਦੀ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਦਾਲ। ਦੇਖੋ, ਦਾਲ ਦਾ ਕਿੰਨਾ ਵਧੀਆ ਕਲਰ ਆਇਆ ਤੇ ਦਾਲ ਸਾਡੀ ਬਹੁਤ ਹੀ ਵਧੀਆ ਬਣੀ ਹੈ। ਸਾਡੇ ਘਰ ਜ਼ਿਆਦਾਤਰ ਦਾਲ ਮਿਕਸ ਹੀ ਬਣਦੀ ਆ। ਅਸੀਂ ਮਿਕਸ ਦਾਲ ਜ਼ਿਆਦਾ ਖਾਣਾ ਪਸੰਦ ਕਰਨੇ ਆ। ਮੇਰੇ ਬੱਚਿਆਂ ਨੂੰ ਮਿਕਸ ਦਾਲ ਬਹੁਤ ਪਸੰਦ ਆ ਤੇ ਅੱਜ ਉਹਨਾਂ ਦੇ ਕਹਿਣ 'ਤੇ ਹੀ ਮੈਂ ਅੱਜ ਮਿਕਸ ਦਾਲ ਬਣਾਈ ਹੈ। ਦਾਲ ਸਾਡੀ ਹਜੇ ਵੀ ਸੰਘਣੀ ਹੈ ਤੇ ਇਹਦੇ 'ਚ ਮੈਂ ਪਾਵਾਂਗੀ 1 ਕੱਪ ਹੋਰ ਪਾਣੀ, ਕਿਉਂਕਿ ਅਸੀਂ ਪਤਲੀ ਦਾਲ ਖਾਣਾ ਜ਼ਿਆਦਾ ਪਸੰਦ ਕਰਨੇ ਆ। ਜੇ ਤੁਸੀਂ ਫੁਲਕਿਆਂ ਨਾਲ ਖਾਣੀ ਹੈ ਤਾਂ ਦਾਲ ਇੱਦਾਂ ਦੀ ਹੀ ਠੀਕ ਹੈ। ਦਾਲ ਵਿੱਚ ਨਮਕ ਘੱਟ ਸੀ ਤਾਂ ਅੱਧਾ ਚਮਚ ਅਸੀਂ ਹੋਰ ਨਮਕ ਪਾਇਆ।
ਲੋ ਜੀ, ਦਾਲ ਸਾਡੀ ਬਣ ਗਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਦਾਲ ਨੂੰ ਬਣਾਇਓ, ਇਹ ਝਟਪਟ ਬਣ ਜਾਂਦੀ ਹੈ। ਇਹਨੂੰ ਸਿਰਫ ਬਣਨ ਨੂੰ 15-20 ਮਿੰਟ ਹੀ ਲੱਗਦੇ ਨੇ, ਜ਼ਿਆਦਾ ਟਾਈਮ ਨਹੀਂ ਲੱਗਦਾ ਇਸ ਦਾਲ ਨੂੰ ਬਣਾਉਣ ਵਿੱਚ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।